ਲਗਾਤਾਰ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਸੀਗੇ, ਲਗਾਤਾਰ ਕਿਸਾਨਾਂ ਨੂੰ ਪਿੱਛੇ ਧੱਕਣ ਦੇ ਵਾਸਤੇ ਅਥਰੂ ਗੈਸਾਂ ਸੁੱਟੀਆਂ ਜਾ ਰਹੀਆਂ ਸੀ, ਪਰ ਉਹਨਾਂ ਅਥਰੂ ਗੈਸਾਂ ਦੇ ਨਾਲ ਕਿਸਾਨਾਂ ਨੂੰ, ਆਮ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਉਹਨਾਂ ਦੇ ਸਾਹ ਲੈਣ ਦੀ ਦਿੱਕਤ ਆ ਰਹੀ ਸੀ, ਅੱਖਾਂ 'ਚੋਂ ਲਗਾਤਾਰ ਪਾਣੀ ਆ ਰਿਹਾ ਸੀ, ਗਲੇ ਦੀ ਖਰਾਸ਼, ਵੱਖ-ਵੱਖ ਚੀਜ਼ਾਂ ਦੇ ਉਹਨਾਂ ਨਾਲ ਉਹਨਾਂ ਉਹਦੇ ਨਾਲ ਵੱਖ-ਵੱਖ ਚੀਜ਼ਾਂ ਨਾਲ ਉਹ ਜੂਝਦੇ ਨਜ਼ਰ ਆ ਰਹੇ ਸੀ। ਪਰ ਹੁਣ ਇੱਕ ਹੀਲਾ ਹੈਗਾ, ਇੱਕ ਤਰੀਕਾ ਹੈਗਾ ਉਹ ਤੋਂ ਬਚਣ ਵਾ। ਇਹ ਨਮਕ ਭਾਈ ਸਾਹਿਬ ਫੜ ਕੇ ਖੜੋਤੇ ਹੋਏ ਨੇ, ਜਾਣਨ ਦੀ ਕੋਸ਼ਿਸ਼ ਕਰਦੇ ਕਿ ਨਮਕ ਨਾਲ ਕਿਸ ਤਰ੍ਹਾਂ ਬਚ ਸਕਦੇ। ਭਾਈ ਸਾਹਿਬ, ਨਮਕ ਦੇ ਨਾਲ ਅਥਰੂ ਗੈਸ ਤੋਂ ਬਚਿਆ ਜਾ ਸਕਦਾ ਭਲਾ?
ਹਾਂਜੀ ਹਾਂਜੀ।
ਕਿਸ ਤਰ੍ਹਾਂ ਕਿਸ ਤਰ੍ਹਾਂ ਬਚ ਸਕਦੇ?
ਥੋੜਾ ਲੂਣ ਚਾਟ ਕੇ ਤੇ ਖਾਰਸ਼ ਹੋਣੋਂ ਹਟ ਜਾਂਦੀ ਅੱਖਾਂ ਤੋਂ।
ਜਦੋਂ ਥੋੜਾ ਜਿਹਾ ਗਲੇ ਦੇ ਵਿੱਚ ਜਾਂਦਾ ਨਾ, ਉਹ ਘਬਰਾਹਟ ਕਰਦਾ ਹੈ, ਥੋੜਾ ਲੂਣ ਚੱਟ ਕੇ ਆਪਾਂ ਪਾਣੀ ਦੇ ਛੱਟੇ ਮਾਰ ਕੇ ਥੋੜਾ ਸਾਨੂੰ ਰਾਹਤ ਮਿਲ ਜਾਂਦੀ ਹੈ, ਫਿਰ ਅਸੀਂ ਫੇਰ ਅੱਗੇ ਜਾਣ ਦੀ ਕੋਸ਼ਿਸ਼ ਕਰਦੇ।
ਤੇ ਜਿਹੜਾ ਲੀੜਾ ਗਿੱਲਾ ਕਰਦਾ ਏ, ਮੂੰਹ ਦੇ ਉੱਤੇ ਲੈ ਕੇ ਬਹਿ ਜਾਓ, ਅੱਖਾਂ ਨੂੰ ਮਿਰਚ ਨਹੀਂ ਲੱਗੂਗੀ। ਅਸੀਂ ਉੱਥੇ ਬੈਠੇ ਰਹੇ ਹਾਂ, ਉੱਠੇ ਨਹੀਂ ਅਸੀਂ ਲੀੜੇ ਗਿੱਲੇ ਕਰਕੇ ਮੂੰਹ ਤੇ ਲੈ ਕੇ। ਅਸੀਂ ਭੱਜਣ ਵਾਲੀ ਕੌਮ ਨਹੀਂ ਤੇ ਨਾ ਭੱਜਾਂਗੇ, ਅਸੀਂ ਸਿਰ ਤੇ ਜਰਾਂਗੇ। ਅਸੀਂ ਜਰ ਜਰ ਕੇ ਜਰਨ ਵਾਲੇ ਬੰਦੇ ਆ, ਅਸੀਂ ਏਡੇ ਜ਼ਬਰ ਤੇ ਸਬਰ ਵਾਲੇ ਬੰਦੇ ਆ। ਜੋ ਮਰਜ਼ੀ ਸਰਕਾਰ ਕਰ ਲੇ, ਵਾਅਦੇ ਕਰ ਲੇ, ਅਸੀਂ ਵਾਅਦਾ ਨਹੀਂ ਕਰਨਾ।
ਨਹੀਂ, ਇਹਦੇ ਇਹਦੇ ਨਾਲ ਫਰਕ ਪੈ ਰਿਹਾ ਤੁਹਾਨੂੰ?
ਹਾਂਜੀ ਹਾਂਜੀ, ਹਾਂਜੀ।
ਆਰਾਮ ਨਾਲ ਫਰਕ ਪੈ ਰਿਹਾ।
ਕੱਲ ਗੋਲੇ ਪਏ ਕਿ ਅੱਜ?
ਕੱਲ ਵੀ ਕੱਲ
ਅੱਜ ਵੀ ਪਏ ਆ ਸਵੇਰੇ ਸਵੇਰੇ।
ਰਾਤ ਚੱਲੀ ਗਿਆ ਸਾਡੇ ਬੰਦੇ ਦੇ।
ਠੀਕ ਹੈ ਠੀਕ ਹੈ।
ਇਹਨਾਂ ਰਾਤ ਅੱਠ ਵਜੇ ਸਾਡੇ ਇੱਕ ਬੰਦੇ ਦੇ ਗੋਲੀ ਵੱਜੀ, ਅਸੀਂ ਉਹ ਫੇਰ ਘਲਾਇਆ ਹਸਪਤਾਲ ਰਾਤ ਦੇ ਅੱਠ ਵਜੇ। ਤਲਵੰਡੀ ਦਾ ਸਿੰਘ ਸਾਡਾ, ਸਾਡੇ ਭਾਈ ਝਾੜੂ ਜੂਨ ਦਾ, ਅੱਠ ਵਜੇ ਗੋਲੀ ਵੱਜੀ, ਫੇਰ ਅਸੀਂ ਜਾ ਕੇ ਉਹਨੂੰ ਅਬਜਾ ਉੱਥੋਂ ਪੱਟੀਆਂ ਕਰਾ ਕੇ ਤੇ ਹੁਣ ਉਹ ਫੇਰ ਆ ਗਿਆ ਇੱਥੇ, ਹੁਣ ਫੇਰ ਆ ਗਿਆ ਉਹਦਾ ਮੁੜਦਾ ਨਹੀਂ।
ਗੋਲੀ ਗੋਲੀ ਮਤਲਬ ਕਿ ਬੰਦੂਕ ਦੀ ਗੋਲੀ ਵੱਜੀ ਆ?
ਪਲਾਸਟਿਕ ਦੀ ਗੋਲੀ,
ਪਲਾਸਟਿਕ ਦੀ ਗੋਲੀ।
ਇੱਕ ਹੋਰ ਵੀ ਫਾਇਰ ਕਰਦੇ ਆ ਨਾਲ, ਉਹ ਬੰਦੇ ਦੀ ਜਾਨ ਲੈਣ ਤੱਕ ਜਾਂਦਾ।
ਮੈਨੂੰ ਇੱਕ ਉਹ ਦੱਸੋ, ਜਿਹੜਾ ਐਸਐਲਆਰ ਦਾ ਇਹਨਾਂ ਨੇ ਗੱਲ ਕੀਤੀ, ਐਸਐਲਆਰ ਦੇ ਸ਼ੈੱਲ ਮਿਲੇ ਨੇ
ਉਹ ਸ਼ੈੱਲ ਸਾਡੇ ਕੋਲ ਆ।
ਪੱਕੀ ਪੱਕੀ ਗੋਲੀ, ਮੈਂ ਉਹਦਾ ਖੋਲ ਦੇਖਿਆ ਵਾ।
ਹਾਂ, ਖੋਲ ਤਾਂ ਬਹੁਤ ਸਾਰੇ ਪਏ ਹੋਏ ਨੇ। ਗੋਲੀਆਂ ਚੱਲੀਆਂ ਨੇ?
ਸਰਦਾਰ ਜੀ, ਗੋਲੀਆਂ ਚੱਲੀ, ਖੋਲ ਆਏ ਆ, ਗੋਲੀਆਂ ਚੱਲੀਆਂ ਤੇ ਖੋਲ ਆਏ, ਉਹਨਾਂ ਕਿੱਥੋਂ ਆਏ ਨੇ? ਸਾਡੇ ਤੇ ਕਿਸੇ ਬੰਦੇ ਕੋਈ
ਯਾਨੀ ਕਿ ਯਾਨੀ ਕਿ ਹੁਣ ਵੱਡੀਆਂ ਬੰਦੂਕਾਂ ਦੇ ਨਾਲ ਹਮਲਾ ਕੀਤਾ ਜਾ ਰਿਹਾ ਕਿਸਾਨਾਂ ਦੇ ਉੱਤੇ, ਆਹ ਕਹਿ ਦਈਏ?
ਹਾਂ ਹਾਂ, ਕਹਿ ਦੋ।
ਮਾਹੌਲ ਖਰਾਬ ਕਰਨ ਦੀ ਕੀਤੀ ਜਾ ਰਹੀ ਹੈ।
ਮਾਹੌਲ ਖਰਾਬ ਕਰਨ ਦੀ ਗੱਲ ਕਰਦੇ, ਅਸੀਂ ਜਰਨੇ, ਅਸੀਂ ਨਹੀਂ ਅਸੀਂ ਨਹੀਂ ਖਰਾਬ ਹੋਣ ਦਿੰਦੇ, ਅਸੀਂ ਜਰ ਕੇ ਸਬਰ ਨਾਲ ਲੰਘਾਂਗੇ।
ਆਹ ਪਹਿਲ ਨਹੀਂ ਕਰਨੀ, ਇਹ ਕਰਨਗੇ ਤਾਂ ਜਵਾਬ ਦੇਣਾ ਵਾ, ਜਵਾਬ ਦੇਵਾਂਗੇ ਉਹਦਾ ਬਾਅਦ ਵਿੱਚ।
ਪਰ ਕਿਵੇਂ ਦਾ ਜਵਾਬ ਦਵੋਗੇ ਫਿਰ?
ਸ਼ਾਂਤਮਈ।
ਸ਼ਾਂਤਮਈ।
ਇਹ ਇੰਨੇ ਬੰਦੇ ਕਿੱਦਾਂ ਮਾਰ ਦੂਗੇ? ਮਾਰ ਸਕਦਾ ਇੰਨੇ? ਕੌਣ ਮਾਰ ਸਕਦਾ? ਕੋਈ ਵੀ ਨਹੀਂ ਮਾਰ ਸਕਦਾ।
ਪਰ ਇਸ ਇਸ ਚੀਜ਼
ਮਾਰੀ ਜਾਵੇ, ਮਾਰੀ ਜਾਵੇ ਬੰਦੇ, ਹੋਰ ਤੁਰੇ ਆਵਾਂਗੇ ਜਿੰਨਾ ਚਿਰ ਹੈਗੇ ਜਿੰਦੇ।
ਪਰ ਇਸ ਚੀਜ਼ ਦੀ ਕਿਸੇ ਨੂੰ ਜਵਾਬਦੇਹੀ ਤੈਅ ਕਰਨੀ ਹੋਵੇਗੀ ਕਿ ਗੋਲੀਆਂ ਜੇ ਚੱਲੀਆਂ ਨੇ ਤਾਂ ਚਲਾਈਆਂ ਕਿੰਨੇ ਆ? ਕੋਈ ਸਵਾਲ ਪੁੱਛਣ ਵਾਲਾ ਵੀ ਹੋਵੇ।
ਇਹ ਹਰਿਆਣਾ ਸਰਕਾਰ ਚਲਾਉਣ ਡਈ, ਹਰਿਆਣਾ ਸਰਕਾਰ, ਇਹ ਹਰਿਆਣਾ ਸਰਕਾਰ ਚਲਾਉਣ ਡਈ ਆ।
ਫੌਜੀ ਭਰਾ ਵੀ ਸਾਡੇ ਆਪਣੀ ਆ, ਠੀਕ ਹੈ। ਜੇ ਪਿੱਛੋਂ ਸਰਕਾਰ ਹੁਕਮ ਦਿੰਦੀ ਆ ਤੇ ਫਿਰ ਇਹ ਆਪਣਾ ਕਦਮ ਚੱਕਦੇ ਆ, ਠੀਕ ਆ। ਉਹਨਾਂ ਦੇ ਵੀ ਫੋਨ ਕਰਦੇ ਕਰਦੇ ਹੋਣਗੇ, ਉਹਨਾਂ ਦੇ ਭਰਾ ਭੈਣ ਫੋਨ ਕਰਦੇ ਹੋਣਗੇ, ਧਿਆਨ ਨਾਲ ਰਿਓ ਫੌਜ ਦੇ। ਅਸੀਂ ਵੀ ਉਹਨਾਂ ਦੇ ਘਰਾਂ ਦੇ ਵਿੱਚ ਉੱਠੇ ਆ ਜਿੱਦਾਂ ਵੀ, ਪਰ ਜਿੱਦਾਂ ਦਾ ਸਰਕਾਰ ਹੁਕਮ ਦੇ ਵੀ ਉਹ ਵੀ ਆਪਣੇ ਹੁਕਮ ਦੇ ਬੱਝੇ ਆ। ਚਲੋ ਕੋਈ ਗੱਲ ਨਹੀਂ, ਜਿੰਨਾ ਵੀ ਤਸ਼ੱਦਦ ਕਰਨ ਦੀ ਆ, ਬਾਕੀ ਅਸੀਂ ਜਵਾਬ ਦਵਾਂਗੇ ਸ਼ਾਂਤਮਈ, ਜਿੱਦਾਂ ਸਾਡੇ ਲੀਡਰ ਕਹਿਣਗੇ ਅਸੀਂ ਉੱਦਾਂ ਚੱਲਾਂਗੇ, ਕੋਈ ਚੱਕਰ ਨਹੀਂ।
ਕਰਨ ਹਰਿਆਣਾ ਸਰਕਾਰ ਡਈ ਆ, ਜੋ ਕਰਦੀ ਹਰਿਆਣਾ ਸਰਕਾਰ ਸਾਡੇ ਨਾਲ ਕਰ ਰਹੀ ਆ।
ਪਹਿਲਾਂ ਵੀ ਜਾ ਕੇ ਆਏ ਸੀ, ਹੁਣ ਵੀ ਜਾਵਾਂਗੇ, ਚੱਲਦਾ ਰਹੂ ਜਿੱਦਾਂ ਦਾ ਕੰਮ।
ਪਹੁੰਚ ਹੋ ਜੂਗੀ, ਹੋ ਜੂਗੀ ਪਹੁੰਚ?
ਹਾਂਜੀ
ਪਹੁੰਚਾਂਗੇ, ਪਹੁੰਚਾਂਗੇ।
ਆਪਾਂ ਸ਼ਾਮ ਤੋਂ ਨਹੀਂ ਪਹੁੰਚਾਂਗੇ।
ਸ਼ਾਮ ਦੀ ਰੋਟੀ ਦਿੱਲੀ ਖਾਣੀ ਹੈ ਜੀ ਅੱਜ ਅੱਜ ਸ਼ਾਮ ਦੀ ਰੋਟੀ ਦਿੱਲੀ ਖਾਵਾਂਗੇ ਜਾ ਕੇ। ਹਾਂਜੀ ਹਾਂ, ਤੋੜ ਕੇ ਦਿੱਲੀ।
ਤੇ ਕਿਸਾਨਾਂ ਦਾ ਸਾਫ਼ ਕਹਿਣਾ ਆ ਕਿ ਅੱਜ ਸ਼ਾਮ ਦੀ ਰੋਟੀ ਜਿਹੜੀ ਆ ਉਹ ਦਿੱਲੀ ਖਾਈ ਜਾਵੇਗੀ, ਦਿੱਲੀ ਵਿੱਚ ਇਹ ਰੋਟੀ ਖਾਵਾਂਗੇ। ਅੱਜ ਦਾ ਦਾਅਵਾ ਆ, ਅੱਜ ਨੂੰ ਦਿੱਲੀ ਵੱਲ ਨੂੰ ਕੂਚ ਕਰਨ ਦੀ ਜਿਹੜੀ ਹੈ ਕਿਸਾਨਾਂ ਦੀ ਤਿਆਰੀ ਹੈ।
Subscribe to One India channel and never miss an update.